ਅਸੀਂ ਰਮਦਾਸ ਤੋਂ ਅੱਗੇ ਜਾ ਕੇ ਪਿੰਡ ਆ ਸ਼ਹਿਜ਼ਾਦਾ, ਅਸੀਂ ਉਸ ਪਿੰਡ ਦੇ ਵਿੱਚ ਆ ਔਰ ਉਸ ਪਿੰਡ ਦੇ ਕੁਝ ਡੇਰੇ ਆ। ਇੱਕ ਸੜਕ ਤੇ ਮੈਂ ਖੜਾ ਹੋਇਆ। ਇਹ ਵੀਡੀਓ ਮੈਂ ਤਾਂ ਬਣਾ ਰਿਹਾ, ਤਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਨੂੰ ਆਸ ਕਿੱਡੀ ਬੱਝਦੀ ਹੈ। ਇੱਥੋਂ ਤੱਕ ਬਹੁਤ ਘੱਟ ਸੇਵਾ ਪਹੁੰਚੀ ਹੈ, ਬਹੁਤ ਘੱਟ ਲੋਕਾਂ ਤੱਕ ਮਦਦ ਪਹੁੰਚੀ ਹੈ। ਇੱਥੋਂ ਤੱਕ ਕਿ ਸਾਡੇ ਮੀਡੀਆ ਵਾਲੇ ਭਰਾ ਵੀ ਸ਼ਾਇਦ ਇੱਥੇ ਕੋਈ ਆਏ ਨਹੀਂ ਇਸ ਤੋਂ ਪਹਿਲਾਂ। ਅਸੀਂ ਆਏ ਹਾਂ ਤਾਂ ਲੋਕਾਂ ਨੂੰ ਇੱਕ ਐ ਆਸ ਬੱਝ ਗਈ, ਜਿਵੇਂ ਕਿਸੇ ਨੂੰ ਕੋਈ ਵੇਖ ਕੇ ਆਸਰਾ ਨਹੀਂ ਮਹਿਸੂਸ ਹੁੰਦਾ, ਜਿਵੇਂ ਕਹਿ ਲਓ ਕੋਈ ਡੁੱਬਦੇ ਨੂੰ ਤਿਣਕੇ ਦੇ ਸਹਾਰੇ ਵਾਲੀ ਗੱਲ ਹੁੰਦੀ ਹੈ, ਕੁਝ ਇਸ ਤਰ੍ਹਾਂ ਦੇ ਨਾਲ ਲੋਕ ਸੋਚ ਰਹੇ ਆ। ਤੁਸੀਂ ਕੈਮਰਾ ਘੁਮਾ ਕੇ ਤੁਹਾਨੂੰ ਅਸੀਂ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੱਧਰ ਨੂੰ ਅਸੀਂ ਜਾਂਦੇ ਹਾਂ, ਲੋਕ ਸਾਡੇ ਮਗਰ ਮਗਰ ਹੈ ਕਿ ਸ਼ਾਇਦ ਸਾਨੂੰ ਕੋਈ ਆਸਰਾ ਮਿਲ ਗਿਆ। ਤਾਂ ਲੋਕ ਕਹਿੰਦੇ ਨੇ ਕਿ ਸਾਡਾ ਵੀ ਘਰ ਦਿਖਾ ਦਿਓ, ਸਾਡਾ ਵੀ ਘਰ ਦਿਖਾ ਦਿਓ। ਅਸੀਂ ਜਿੰਨੀ ਸਾਡੀ ਕੋਸ਼ਿਸ਼ ਆ, ਅਸੀਂ ਵੱਧ ਤੋਂ ਵੱਧ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜਿਹੜੀ ਕਣਕ ਹੈ, ਇਹ ਇਹਨਾਂ ਲੋਕਾਂ ਨੇ ਖੇਤਾਂ ਦੇ ਵਿੱਚੋਂ ਚੁੱਕ ਚੁੱਕ ਕੇ, ਇੱਕ ਇੱਕ ਬੱਲੀ ਚੁੱਕ ਚੁੱਕ ਕੇ ਇਹਨਾਂ ਨੇ ਇਹ ਕਣਕ ਜੋੜੀ ਸੀ ਤੇ ਇਹ ਪਾਣੀ ਨਾਲ ਭਰ ਗਈ। ਹੁਣ ਇਹਨੂੰ ਕੋਸ਼ਿਸ਼ ਕਰ ਰਿਹਾ ਕਿ ਸੁੱਕ ਜੇ। ਤੁਸੀਂ ਦੇਖੋ ਕਿ ਸਿਰੇ ਤੱਕ ਲੋਕ ਇਸ ਸੜਕ ਤੇ ਆਪਣਾ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਥੇ ਹੀ ਇਹਨਾਂ ਨੇ ਖਾਣਾ ਪਕਾਉਣਾ ਥੋੜਾ ਬਹੁਤਾ, ਜੇ ਕੁਝ ਬਚ ਜੇ। ਪਹਿਲੀ ਗੱਲ ਤਾਂ ਇਹਨਾਂ ਕੋਲੇ ਬਚਿਆ ਕੁਝ ਨਹੀਂ। ਇਹ ਉਡੀਕ ਕਰਦੇ ਆ ਕਿ ਸ਼ਾਇਦ ਕੋਈ ਬਣਿਆ ਬਣਾਇਆ ਲੰਗਰ ਪਹੁੰਚ ਜਾਏ ਇਹਨਾਂ ਕੋਲ ਤੇ ਇਹ ਸਵੇਰ ਸ਼ਾਮ ਦੀ ਦੋ ਟਾਈਮ ਦੀ ਰੋਟੀ ਖਾ ਸਕਦੇ ਆ। ਪਰ ਇੱਥੇ ਸੇਵਾ ਪਹੁੰਚਦੀ ਬਹੁਤ ਘੱਟ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈ। ਅਸੀਂ ਇਸੇ ਕਰਕੇ ਹੀ ਤੁਹਾਡੇ ਤੱਕ ਇਹ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਮਦਾਸ ਤੋਂ ਪਿੱਛੇ ਜਿਹੜੀਆਂ ਸੇਵਾ ਵਾਲੀਆਂ ਟਰਾਲੀਆਂ ਆਉਂਦੀਆਂ, ਚਾਹੇ ਉਹਦੇ ਵਿੱਚ ਕੁਝ ਵੀ ਆਉਂਦਾ ਹੈ, ਉਹ ਰਮਦਾਸ ਤੋਂ ਪਿੱਛੇ ਰੁਕ ਜਾਂਦੀਆਂ ਜਾਂ ਉੱਥੇ ਹੀ ਉਹ ਸਮਾਨ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ, ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ। ਬਹੁਤ ਗਰੀਬ ਲੋਕ ਜਿਹੜੇ ਕਿਸੇ ਆਸ ਦੇ ਵਿੱਚ ਹੈ, ਉਮੀਦ ਦੇ ਵਿੱਚ ਹੈ। ਇੱਥੇ ਬਹੁਤ ਜ਼ਿਆਦਾ ਪਾਣੀ ਵਗਿਆ ਇਸ ਤੋਂ ਪਹਿਲਾਂ, ਕਿਉਂਕਿ ਤੁਸੀਂ ਇੱਥੋਂ ਹੀ ਟੁੱਟਦਾ ਹੈ ਔਰ ਇੱਧਰ ਹੀ ਜ਼ਿਆਦਾ ਮਾਰ ਕਰਦਾ ਹੈ। ਆਹ ਸਾਰੇ ਦਾ ਸਾਰਾ ਏਰੀਆ ਪਾਣੀ ਦੇ ਵਿੱਚ ਡੁੱਬਿਆ ਸੀ। ਹੁਣ ਵੀ ਉਹ ਆਪਣੇ ਘਰ ਛੱਡ ਕੇ ਇਸ ਸੜਕ ਤੇ ਬੈਠੇ ਆ ਇੱਕ ਆਸਰੇ ਦੇ ਵਜੋਂ ਕਿ ਚਲੋ ਇੱਕ ਬਚਾਅ ਦੇ ਤੌਰ ਤੇ ਜ਼ਰੂਰ ਬੈਠੇ ਹੋ। ਸਰਪੰਚ ਸਾਹਿਬ ਮੇਰੇ ਨਾਲ ਨੇ। ਸਰਪੰਚ ਸਾਹਿਬ, ਲੋਕ ਇੱਕ ਆਸ ਤੇ ਉਮੀਦ ਦੀ ਨਜ਼ਰ ਦੇ ਨਾਲ ਇੱਥੋਂ ਸਾਨੂੰ ਵੀ ਉਸ ਉਮੀਦ ਦੀ ਨਜ਼ਰ ਦੇ ਨਾਲ ਦੇਖ ਰਹੇ ਆ ਕਿ ਚਲੋ ਘੱਟੋ ਘੱਟ ਸਾਡੀ ਕੋਈ ਸਾਰ ਲੈਣ ਪਹੁੰਚਿਆ। ਇੱਥੇ ਸੇਵਾ ਘੱਟ ਪਹੁੰਚ ਰਹੀ ਹੈ।
ਆਇਆ ਹੀ ਕੋਈ ਨਹੀਂ, ਸਿਰਫ ਇੱਕ ਦੋ ਆਪਣੇ ਜ਼ਿਮੀਂਦਾਰ ਭਰਾ ਹੀ ਆਏ ਨੇ, ਜਿਨ੍ਹਾਂ ਨੇ ਕੋਈ ਤੂੜੀ ਦਾ ਥੋੜਾ ਫੀਡ ਫੂਡ ਦਾ ਕੀਤਾ, ਉਸ ਤੋਂ ਇਲਾਵਾ ਕੋਈ ਨਹੀਂ। ਉਹ ਵੀ ਕੱਲ ਆਏ ਨੇ, 4 ਦਿਨ ਹੋ ਗਏ ਪਾਣੀ ਆਏ ਨੂੰ। 4 ਦਿਨ ਚ ਆਪ ਹੀ ਆਪਣੇ ਕੋਲ ਜਿੰਨਾ ਡੀਜ਼ਲ ਹੀ ਅਸੀਂ ਕਰਕੇ ਕੋਸ਼ਿਸ਼, ਜਨਰੇਟਰ ਹੀ ਇੱਕ ਹੀ ਆਪਣੇ ਇੱਕ ਦੋ ਪਿੰਡ ਚ ਜਨਰੇਟਰ ਆ ਤੇ ਆਪਣੇ ਕੋਲ ਤੇਲ ਪਾ ਕੇ ਜਨਰੇਟਰ ਨੇ ਲੋਕਾਂ ਦੀਆਂ ਟੈਂਕੀਆਂ ਭਰੀਆਂ ਵੀ ਪਾਣੀ ਦੀ ਵਿਵਸਥਾ ਹੋ ਸਕੇ, ਕਿਉਂਕਿ ਸਾਰੇ ਬੰਨੇ ਬਹੁਤ ਆ ਤੁਹਾਡੇ ਸਾਹਮਣੇ ਕੀ ਹਾਲਾਤ ਬਣੇ ਆ। ਆਹ ਘਰ ਘੁਰ ਡਿੱਗ ਪਏ ਨੇ ਆ, ਕੀ ਆ ਸਾਰੇ ਨੀਆਂ ਬੂਟੇ ਡਿੱਗ ਪਏ ਨੇ ਆ। ਹੁਣ ਤੇ ਪਾਣੀ ਡਾਊਨ ਹੋ ਗਿਆ ਨਾ, ਜੇ ਦਿਨ ਪਰਸੋਂ ਤੁਸੀਂ ਆਉਂਦੇ, ਤੁਸੀਂ ਵੇਂਦੇ ਇੱਥੇ ਤੁਸੀਂ ਸੜਕ ਤੇ ਲੰਘ ਨਹੀਂ ਸਕਦੇ।
ਦੇਖੋ ਤਬਾਹੀ ਦਾ ਮੰਜ਼ਰ ਆ, ਇਹ ਤਬਾਹੀ ਦਾ ਮੰਜ਼ਰ। ਤੁਸੀਂ ਆਪ ਅੰਦਾਜ਼ਾ ਲਾਓ ਕਿ ਜਦੋਂ ਇੱਥੇ ਪਾਣੀ ਚੱਲ ਰਿਹਾ ਹੋਏਗਾ ਤਾਂ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ। ਬੇਸ਼ੱਕ ਇੱਥੋਂ ਪਾਣੀ ਹੋ ਕੇ ਲੰਘ ਗਿਆ।
ਪਾਣੀ ਸੀਗਾ ਇੱਥੇ ਸੜਕ ਦੇ ਉੱਪਰ 6-6 ਫੁੱਟ ਪਾਣੀ।
ਉੱਪਰ 6-6 ਫੁੱਟ ਸੀ, ਇਹਦਾ ਮਤਲਬ ਹੈ 6 ਫੁੱਟ ਇਦੋਂ ਥੱਲੇ, ਇਹਦਾ ਮਤਲਬ ਇੱਥੇ ਤਾਂ 12 ਫੁੱਟ ਸੀ।
ਹਾਂ ਹਾਂ ਹਾਂ, ਇਹ ਤੇ ਉੱਚਾ ਹੀ ਥਾਂ, ਇਹ ਪਾਣੀ ਦੇ ਬਹਾਵ ਨਾਲ ਹੀ ਹੋ ਗਈ ਆਪਣੀ ਜ਼ਮੀਨ ਦੇ ਬਰਾਬਰ ਉਹਦੇ।
ਆ ਮੇਰਾ ਖਿਆਲ ਕੋਈ ਕੁਝ ਬਣਿਆ ਹੋਇਆ ਸੀਗਾ ਇਹ ਕੋਈ।
ਹਾਂਜੀ, ਬਾਥਰੂਮ ਦਾ ਫਲੱਸ਼ ਜੀ ਦਾ ਬਣਿਆ ਸੀਗਾ ਉਹਦਾ।
ਹਾਂ, ਤੇ ਇਹ ਵਿੱਚ ਹੀ ਬਹਿ ਗਿਆ। ਇਹਦੀਆਂ ਨੀਆਂ ਵੀ ਆਲੇ ਦੁਆਲੇ ਤੋਂ ਸਾਰੀਆਂ ਬੈਠੀਆਂ ਹੋਈਆਂ ਨੇ। ਇਹ ਘਰਾਂ ਦਾ ਬਹੁਤ ਵੱਡਾ ਨੁਕਸਾਨ, ਜਿਨ੍ਹਾਂ ਘਰਾਂ ਨੂੰ ਆ ਕੇ ਸਿੱਧੀ ਪਾਣੀ ਦੀ ਟੱਕਰ ਲੱਗਦੀ ਰਹੀ ਹੈ। ਇਹ ਉਹ ਘਰ ਦਿਖਾ ਰਹੇ ਆ ਤੁਹਾਨੂੰ ਕਿ ਇਹਨਾਂ ਨੇ ਕੀ ਕਹਿਰ ਹੰਢਾਇਆ ਹੋਏਗਾ। ਉਹ ਦਿਨ, ਉਹ ਰਾਤ ਜਿਹੜੀ ਇਹਨਾਂ ਵਾਸਤੇ ਦਿਨ ਚੜ੍ਹਦਾ ਸੀ ਉਹ ਵੀ ਦੁੱਖਾਂ ਭਰਿਆ ਸੀ, ਤੇ ਜਦੋਂ ਰਾਤ ਪੈਂਦੀ ਸੀ ਉਹ ਵੀ ਦੁੱਖਾਂ ਭਰੀ ਸੀ। ਤਾਂ ਇਸ ਤਰ੍ਹਾਂ ਦੇ ਹਾਲਾਤ ਇਹਨਾਂ ਘਰਾਂ ਦੇ ਸੀ। ਤਾਂ ਇਹ ਇਹਨਾਂ ਨੂੰ ਡੇਰੇ ਬੋਲਦੇ ਆ ਮਾਝੇ ਦੀ ਭਾਸ਼ਾ ਦੇ ਵਿੱਚ। ਤਾਂ ਇੱਥੇ ਜਿਹੜੇ ਬਣੇ ਬਣਾਏ ਲੰਗਰ ਵਗੈਰਾ ਹੈ, ਉਹ ਜੇ ਆਪਾਂ ਅਪੀਲ ਕਰੀਏ, ਸਾਡੀ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਹੈਗੀਆਂ ਨੇ, ਸੇਵਾਦਾਰ ਹੈਗੇ ਆ, ਕੀ ਉਹ ਫਿਰ ਜੇ ਸਵੇਰ ਸ਼ਾਮ ਆਉਂਦੇ ਆ ਤਾਂ ਠੀਕ ਹੈ, ਲੋਕਾਂ ਨੂੰ ਰਾਹਤ ਮਿਲ ਸਕਦੀ ਹੈ?
ਹਾਂਜੀ, ਵੇਖੋ ਰਾਤ ਤੇ ਹੈ ਵੀ ਗੁਜ਼ਾਰਾ ਆਪਣਾ ਹੋ ਜਾਊਗਾ, ਕਿਉਂਕਿ ਸਾਰੇ ਇੱਥੋਂ ਰਾਤ ਸਿੰਘ ਭਰਾ ਬਰਾਦਰੀ ਆਪਣੀ ਜ਼ਿਆਦਾ, ਉਹਨਾਂ ਨੂੰ ਬਹੁਤ ਇੱਥੋਂ ਦੀ ਦਾਣਾ ਫੱਕਾ ਦਿਹਾੜੀ ਡੱਪਾ ਕਰਦੇ ਸੀ। ਸਾਰਿਆਂ ਦੀ ਜੋ ਵੀ ਕਣਕ ਸੀ, ਕਿਸੇ ਦਾ ਆਟਾ ਸੀ, ਉਹ 2-2 ਕੁਇੰਟਲ 4-4 ਕੁਇੰਟਲ ਵਾਲੇ ਆਇਆ, ਕੋਈ ਜ਼ਿਆਦਾ ਤਾਂ ਹੈ ਨਹੀਂ। ਇੰਨਾ ਸਮਾਂ ਹੀ ਨਹੀਂ ਮਿਲਿਆ ਕਿਉਂਕਿ ਦਰਿਆ ਆਪਣੇ ਤੋਂ ਅੱਧਾ ਕਿਲੋਮੀਟਰ ਬੰਨ੍ਹ ਆ ਜਿੱਥੋਂ ਟੁੱਟਾ, 15 ਮਿੰਟ ਲੱਗੇ ਪਾਣੀ ਆਉਂਦੇ ਆ। ਆਪਾਂ ਉੱਥੇ ਕੁਛ ਕਰ ਹੀ ਨਹੀਂ ਸਕੇ ਕਿਸੇ ਨੂੰ ਵੀ, ਲੌਸਮੈਂਟ ਕੀਤੀ ਸੀਗੀ, ਪਰ ਉਦੋਂ ਇਹ ਨਹੀਂ ਸੀਗਾ ਵੀ ਪਾਣੀ ਆਪਣੇ ਐਡੀ ਛੇਤੀ ਚੜ੍ਹ ਜੂਗਾ ਤੁਸੀਂ ਟੁੱਟ ਗਏ। ਪਰ ਇਹ ਵੀ ਬਹੁਤ ਜਲਦੀ ਪਾਣੀ ਆਇਆ ਵੀ 15-20 ਮਿੰਟ ਲੱਗੇ ਆ, ਆਪਣਾ ਹੀ ਬਚਾਅ ਕਰ ਸਕੇ ਆ ਉਹਦੇ 'ਚ, ਕੋਈ ਜਾਨ ਬਚਾਈ ਬਸ ਜੀ।
ਜਾਨ ਹੀ ਜਾਨ ਹੀ ਬਚੀ ਇਕੱਲੀ। ਹਾਂ ਬਿਲਕੁਲ। ਤਾਂ ਕਹਿੰਦੇ ਕਿ 15 ਮਿੰਟਾਂ 'ਚ ਇਹ ਸਾਰੀ ਦੀ ਸਾਰੀ ਤਬਾਹੀ ਹੋ ਗਈ ਸੀ। ਤਾਂ ਲੋਕ ਆਸ ਲਾਉਂਦੇ ਨੇ ਤੁਹਾਡੇ ਕੋਲੋਂ। ਅਸੀਂ ਇਹ ਰਿਕੁਐਸਟ ਕਰਦੇ ਹਾਂ, ਅਸੀਂ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ, ਜਥੇਬੰਦੀਆਂ ਜਾਂ ਇੱਥੇ ਅਜਨਾਲਾ ਦੇ ਆਲੇ ਦੁਆਲੇ ਜਾਂ ਗੁਰਦਾਸਪੁਰ ਦੇ ਆਲੇ ਦੁਆਲੇ ਜਿਹੜੇ ਗੁਰੂ ਘਰ ਹੈਗੇ ਆ, ਜੇ ਤੁਹਾਡੇ ਕੋਲੇ ਵੀਡੀਓ ਪਹੁੰਚ ਰਹੀ ਆ ਤਾਂ ਇਹਨਾਂ ਪਰਿਵਾਰਾਂ ਤੱਕ ਪਹੁੰਚੋ, ਇਹਨਾਂ ਘਰਾਂ ਤੱਕ ਪਹੁੰਚੋ। ਇਹ ਸ਼ਹਿਜ਼ਾਦ ਪਿੰਡ ਹੈ, ਨਾਲ ਜੱਟਾਂ ਪਿੰਡ ਹੈ, ਇਹਦੇ ਨਾਲ ਕੁਝ ਹੋਰ ਪਿੰਡ ਨੇ। ਉਹਨਾਂ ਲੋਕਾਂ ਤੱਕ ਬਣੇ ਹੋਏ ਲੰਗਰ ਦੀ ਵੀ ਜ਼ਰੂਰਤ ਹੈ ਔਰ ਸੁੱਕੇ ਰਾਸ਼ਨ ਦੀ ਵੀ ਜ਼ਰੂਰਤ ਹੈਗੀ ਆ। ਲੋਕਾਂ ਦੇ ਘਰ ਢਹਿ ਗਏ, ਉਹ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਵੀ ਹੋਏਗਾ ਉਹ ਸਰਕਾਰਾਂ ਵੀ ਸੋਚਣਗੀਆਂ, ਇਹਨਾਂ ਦਾ ਹੱਲ ਹੋ ਜਾਏਗਾ। ਫਿਲਹਾਲ ਸਰਵਾਈਵਲ ਦੇ ਲਈ ਲੋਕਾਂ ਨੂੰ ਲੰਗਰ ਦੀ ਵੀ ਲੋੜ ਹੈ। ਆਹ ਦੇਖੋ ਕਿ ਇਹਨਾਂ ਘਰਾਂ ਦੇ ਕਿੱਡੇ ਵੱਡੇ ਨੁਕਸਾਨ ਹੋਏ ਆ ਔਰ ਇਹ ਨਿੱਕੇ ਨਿੱਕੇ ਘਰ ਨੇ, ਇਹਨਾਂ ਮਿਹਨਤ ਮਜ਼ਦੂਰੀ ਕਰਕੇ ਬਣਾਏ ਹੋਏ ਘਰ ਹੈਗੇ ਨੇ ਸਾਰੇ ਇਹ, ਔਰ ਇਹ ਕਿੱਡੇ ਵੱਡੇ ਨੁਕਸਾਨ ਹੈ। ਕਦੋਂ ਉੱਭਰਿਆ ਜਾਏਗਾ ਇਹਨਾਂ ਚੀਜ਼ਾਂ ਤੋਂ, ਇਹ ਸਭ ਤੋਂ ਵੱਡੀ ਗੱਲ ਹੈ ਕਿ ਆਲੇ ਦੁਆਲੇ ਸੜਕਾਂ ਟੁੱਟ ਗਈਆਂ, ਘਰ ਟੁੱਟ ਗਏ। ਔਰ ਇਹਨਾਂ ਲੋਕਾਂ ਦੇ ਲਈ ਜਿੱਥੇ ਇਹ ਆਸਰਾ ਬਣਨ ਦੀ ਲੋੜ ਹੈ, ਉੱਥੇ ਹੀ ਹਾਲ ਦੀ ਘੜੀ ਲੋਕਾਂ ਤੱਕ ਸੁੱਕਾ ਰਾਸ਼ਨ ਔਰ ਹੋਰ ਤਮਾਮ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਹੈਗੀਆਂ, ਉਹ ਪਹੁੰਚਾਉਣ ਦੀ ਲੋੜ ਹੈ। ਜੇਕਰ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ, ਤਾਂ ਕਿ ਇਹਨਾਂ ਲੋਕਾਂ ਦੀ ਜਿਹੜੀ ਮਦਦ ਹੈ ਉਹ ਸਮੇਂ ਸਿਰ ਹੋ ਸਕੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਅਜਨਾਲਾ।